ਘਰ ਦੀ ਸਫ਼ਾਈ ਕਰਨ ਲੱਗਾ ਰੋਗ, ਹੈਂ।
ਮਹਾਰਾਜ ਕਿਰਪਾ ਕਰਨ।
ਵੇਖੋ।
ਆਹ ਵੇਖੋ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ, ਓਰੀਜਨਲ ਫੋਟੋ ਆ, ਸੋਭਾ ਸਿੰਘ ਦੇ ਸਾਈਨ ਹੋਏ, ਉਹਨਾਂ ਨੇ ਬਣਾਈ ਹੈ ਜੀ। ਤੇ ਇਹ ਇੰਨਾ ਨਰਕ ਮਚਾਇਆ ਹੋਇਆ ਆਪਣੇ ਘਰ ਦੇ ਵਿੱਚ। ਇਹ ਸਾਰਾ ਬੰਦਾ, ਜਿੰਨਾ ਚਿਰ ਬੰਦਾ ਨਸ਼ਾ ਕਰਦਾ, ਓਨਾ ਚਿਰ ਕੱਖ ਨਹੀਂ ਅਮਲੀ। ਬੰਦਾ ਇੰਨਾ ਗਰਕ ਜਾਂਦਾ, ਨਾ ਨਹਾਉਣਾ, ਨਾ ਧੋਣਾ, ਨਾ ਕੁਛ ਵੀ।
ਪੂਰੀ ਘਰ ਦੀ ਸਫ਼ਾਈ ਕਰਨ ਲੱਗਾ ਹੁਣ।
ਤੇ ਮਹਾਰਾਜ ਕਿਰਪਾ ਕਰਨ ਤੇ ਓਏ ਹੌਸਲਾ ਕਰ ਲਾ ਇੱਕ ਮਿੰਟ, ਓਏ, ਓਏ, ਓਏ।
ਆਹ ਵੇਖੋ ਕਿੰਨਾ ਸਫ਼ਾਈ ਕਰਨ ਵਾਲਾ ਇਹਦੇ ਪਿਆ ਵਾ।
ਗੰਦ।
ਕਿੰਨੀ ਸਫ਼ਾਈ ਹੋਣ ਵਾਲੀ ਆ, ਕਿੰਨਾ ਗੰਦ ਪਿਆ ਵਾ, ਕਿੰਨਾ ਘੱਟਾ ਪਿਆ ਵਾ, ਹੈਂ।
ਇਹ ਵੀਰ ਜੀ, 2 ਸਾਲ ਮਕਾਨ ਬੰਦ ਰਿਹਾ।
2 ਸਾਲ ਮਕਾਨ ਬੰਦ ਰਹਿਣ ਦੇ ਵਿੱਚ ਹੀ ਘੱਟਾ ਪੈ ਗਿਆ ਸਾਰੇ।
ਘਰ ਦੇ ਵਿੱਚ ਸਿਉਂਕ ਪੈ ਗਈ, ਬੁਰਾ ਹਾਲ।
ਹੁਣ ਸਫ਼ਾਈ ਕਰਨ ਡਏ ਆ ਨਵੀਂ, ਫੇਰ ਸ਼ੁਰੂ ਤੋਂ।
ਹੁਣ ਵੀਰ ਮੇਰਾ ਆ ਗਿਆ ਮੈਂ ਤੇ ਸਾਫ਼ ਸਫ਼ਾਈ ਕਰੂੰਗਾ। ਹਾਂ। ਤੇ ਤੁਸੀਂ ਵੀਰ ਮੇਰਾ ਇਹ ਵੀਡੀਓ ਜੇ ਤੁਹਾਨੂੰ ਪਸੰਦ ਆਵੇ, ਲਾਈਕ, ਸ਼ੇਅਰ, ਕਮੈਂਟ ਕਰਿਓ ਦੱਬ ਕੇ। ਤੇ ਵੀਰ ਦੀ ਸਪੋਰਟ
ਫੋਲੋ ਕਰੋ, ਫੋਲੋ ਕਰੋ ਚੈਨਲ ਨੂੰ, ਫੋਲੋ ਵੀ ਕਰੋ।
ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਵੀਰ ਮੇਰਾ ਸਾਥ ਦਿਓ।
ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਸ ਤਰ੍ਹਾਂ ਲੱਗੀ।
ਕਿਸ ਤਰ੍ਹਾਂ ਲੱਗਾ। ਇਹ ਹੁਣ ਮੈਂ ਉਦਮ ਕਰਨ ਲੱਗਾ, ਮਾਲਕ ਬਾਬਾ ਦੀਪ ਸਿੰਘ ਜੀ ਦਾ ਅੱਜ ਵਾਰ ਆ, ਕਿਰਪਾ ਕਰਨ, ਉਹਨਾਂ ਦੇ ਸਿਰ ਤੇ ਹੀ ਮੈਂ ਆਹ ਸਾਰਾ ਕੁਝ ਸਾਫ਼ ਸਫ਼ਾਈ ਕਰਨੀ ਵੀਰ ਮੇਰਾ। ਤੇ ਵੇਖਿਓ ਬਾਅਦ ਚ, ਇਹੋ ਹੀ ਕਮਰਾ ਤੁਹਾਨੂੰ ਬਾਅਦ ਚ ਵਿਖਾਉਂਦੇ ਆ। ਓਕੇ।
ਓਕੇ।